ਆ ਤੁਸੀਂ ਟਰਾਂਸਫਾਰਮ ਤੇ ਦੇਖੋ ਕਿਸ ਤਰ੍ਹਾਂ ਧੂੰਆਂ ਨਿਕਲ ਰਿਹਾ ਤਾਰਾਂ ਦੇ ਵਿੱਚੋਂ, ਇਹ ਜ਼ਿਆਦਾ ਲੋਡ ਦੇ ਕਾਰਨ। ਇਹ ਮੰਡੀ ਕੋਲੇ ਖੰਭਾ ਲੱਗਿਆ ਹੋਇਆ ਟਰਾਂਸਫਾਰਮ ਜੀ, ਇਹ ਹੈਗਾ ਆਪਣੇ ਸਟੇਸ਼ਨ ਦੇ ਕੋਲ ਬਿਲਕੁਲ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਗੁਰਦੁਆਰਾ ਸਿੰਘ ਸਭਾ। ਤੇ ਜ਼ਿਆਦਾ ਓਵਰ ਲੋਡ ਦੇ ਕਾਰਨ ਅੱਗ ਲੱਗਣ ਦਾ ਵੀ ਇੱਥੇ ਜ਼ਿਆਦਾ ਡਰ ਹੋਇਆ ਪਿਆ। ਆ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਧੂੰਆਂ ਨਿਕਲ ਰਿਹਾ ਲਗਾਤਾਰ, ਇਹ ਜ਼ਿਆਦਾ ਲੋਡ ਦੇ ਕਾਰਨ ਹੈ। ਫੋਨ ਲਾਇਆ ਸੀ ਹਜੇ ਬਿਜਲੀ ਵਾਲਿਆਂ ਨੂੰ, ਹਜੇ ਉਹਨਾਂ ਨੇ ਚੱਕਿਆ ਨਹੀਂ ਸੀ ਫੋਨ। ਦੁਬਾਰਾ ਅਸੀਂ ਫੇਰ ਟਰਾਈ ਕਰਕੇ ਦੇਖਦੇ ਹਾਂ, ਜੇ ਫੋਨ ਚੱਕ ਲਿਆ ਤਾਂ ਉਹਨਾਂ ਨੂੰ ਇਹਦੀ ਜਾਣਕਾਰੀ ਦੇ ਦਈਏ, ਨਹੀਂ ਇਹ ਭਿਆਨਕ ਅੱਗ ਦਾ ਰੂਪ ਵੀ ਲੈ ਸਕਦਾ। ਜਿਸ ਤਰ੍ਹਾਂ ਧੂੰਆਂ ਤੁਸੀਂ ਵੇਖਦੇ ਹੋ ਲਗਾਤਾਰ ਵੱਧਦਾ ਜਾ ਰਿਹਾ ਏ ਜ਼ਿਆਦਾ ਲੋਡ ਦੇ ਕਾਰਨ।